ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਬੀਬੀ ਬਲਜੀਤ ਕੌਰ ਜੀ, ਸਰਦਾਰ ਕਰਮਜੀਤ ਸਿੰਘ ਜੀ, ਸਾਰੇ ਤੁਸੀਂ ਸਤਿਕਾਰਯੋਗ ਹੋ। ਅੱਜ ਅਸੀਂ ਜੋ 3 ਤਰੀਕ ਦਾ ਪ੍ਰੋਗਰਾਮ ਉਲੀਕਿਆ 3 ਤਰੀਕ ਨੂੰ ਬਰਨਾਲਾ ਵਿਖੇ ਕਿ ਪੰਜਾਬ ਦੇ ਕਮਿਸ਼ਨਰਾਂ ਨੂੰ ਅਸੀਂ ਮੰਗ ਪੱਤਰ ਦੇਣੇ ਆ। ਤੁਸੀਂ ਦੇਖੋ ਕਿ ਆਪਾਂ ਫਰਵਰੀ ਤੋਂ ਜ਼ਮੀਨ ਪ੍ਰਾਪਤੀ ਦੇ ਸੰਘਰਸ਼ ਵਿੱਚ ਰੁੱਝੇ ਹੋਏ ਹਾਂ। ਬਹੁਤ ਸਹਿਯੋਗ ਮਿਲਿਆ ਸਾਡੇ ਮਜ਼ਦੂਰ ਭਰਾਵਾਂ ਦਾ ਇਲਾਕੇ ਚੋਂ, ਬਾਹਰੋਂ ਵੀ, ਦੂਜਿਆਂ ਜ਼ਿਲ੍ਹਿਆਂ ਤੋਂ ਵੀ ਬੜੇ ਸਾਡੇ ਸਾਥੀ ਪਹੁੰਚੇ। ਤਾਂ ਇਸ ਤਰ੍ਹਾਂ ਇੱਕ ਅਸੀਂ ਬੜੀ ਵੱਡੀ ਮੂਵਮੈਂਟ ਬਣਾਈ। ਵਿੱਚ ਕਣਕ ਦੀ ਵਾਢੀ ਆ ਗਈ, ਝੋਨੇ ਦੀ ਲਵਾਈ ਆ ਗਈ। ਇਸ ਪੀਰੀਅਡ ਦੇ ਵਿੱਚ ਜੋ ਆਪਣਾ ਜਥੇਬੰਦਕ ਫੈਸਲਾ ਸੀ ਕਿ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਮੰਗ ਪੱਤਰ ਦਿੱਤੇ, ਭੇਜੇ, ਗਵਰਨਰ ਨੂੰ ਵੀ ਭੇਜੇ, ਰਾਸ਼ਟਰਪਤੀ ਨੂੰ ਵੀ ਭੇਜੇ, ਪ੍ਰਧਾਨ ਮੰਤਰੀ ਨੂੰ ਵੀ ਭੇਜੇ ਕਿ ਪੰਜਾਬ ਦੇ ਵਿੱਚ ਬੇਜ਼ਮੀਨੇ ਕਿਰਤੀ ਲੋਕਾਂ ਦਾ ਕਿਸੇ ਸਰਕਾਰ ਨੇ ਕਦੇ ਸਹਿਯੋਗ ਨਹੀਂ ਕੀਤਾ। ਕਦੇ ਕਿਸੇ ਸਰਕਾਰ ਨੇ, ਜੇ ਕਿੰਨੀਆਂ ਸਰਕਾਰਾਂ 1972 ਤੋਂ ਬਾਅਦ ਆਈਆਂ, ਕਿ ਕਿਸੇ ਨੇ ਵੀ ਇਹਨਾਂ ਦੇ ਬਾਰੇ ਸੋਚਿਆ ਨਹੀਂ, ਜਦ ਕਿ ਪੰਜਾਬ ਦੇ ਵਿੱਚ ਵਿਸ਼ੇਸ਼ ਕਰਕੇ ਜੇ ਅਸੀਂ ਸ਼ਡਿਊਲਡ ਕਾਸਟ ਵੋਟ ਬੈਂਕ ਗਿਣੀਏ ਤਾਂ ਲਗਭਗ 38-40% ਵੋਟ ਬੈਂਕ ਆ ਸਾਡਾ। ਔਰ ਜਿਹੜੀ ਵੀ ਸਰਕਾਰ ਬਣਦੀ ਹੈ, ਇਹਨਾਂ 38-40% ਲੋਕਾਂ ਦੀ ਵੋਟ ਬੈਂਕ ਨਾਲ ਇਹ ਸਰਕਾਰ ਪੰਜਾਬ ਦੇ ਵਿੱਚ ਨਿਸ਼ਚਿਤ ਹੋ ਜਾਂਦੀ ਹੈ। ਸੋ ਇਹ ਸਾਨੂੰ ਵੱਖ-ਵੱਖ ਸਮੇਂ ਛੋਟੇ-ਮੋਟੇ ਲਾਲਚ ਦੇ ਕੇ, ਛੋਟੇ-ਮੋਟੇ ਸਾਡੇ ਮਤਲਬ ਵੱਡ ਵਡੇਰਿਆਂ ਦੇ ਫੰਕਸ਼ਨਾਂ 'ਚ ਥੋੜ੍ਹਾ ਬਹੁਤਾ ਸਹਿਯੋਗ ਦੇ ਕੇ ਸਾਡਾ ਇੱਕ ਹਿੱਤ ਜਿੱਤ ਲੈਂਦੇ ਆ, ਸਾਡਾ ਦਿਲ ਜਿੱਤਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਬਾਬਾ ਜੀਵਨ ਸਿੰਘ ਦਾ ਜਨਮ ਦਿਨ ਮਨਾ ਰਹੇ ਆ ਜੀ ਸਟੇਟ ਲੈਵਲ ਤੇ। ਅਸੀਂ ਵੈਸੇ ਮਨਾਇਆ ਤਾਂ ਇਹਨਾਂ ਨੇ ਹੈ ਨਹੀਂ, ਅਸੀਂ ਜੀ ਉਹ ਮਨਾ ਰਹੇ ਆ, ਭਗਵਾਨ ਵਾਲਮੀਕ ਜੀ ਦਾ ਜਨਮ ਦਿਨ ਮਨਾ ਰਹੇ ਆ, ਅਸੀਂ ਜੀ ਉੱਥੇ ਭਗਤ ਰਵਿਦਾਸ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਆ, ਭਗਤ ਕਬੀਰ ਜੀ ਦਾ, ਜਾਂ ਹੋਰ ਜਿੰਨੇ ਵੀ ਸਾਡੇ ਵੱਡ ਵਡੇਰੇ ਹੈ ਜਾਂ ਸਾਡੇ ਸ਼ਹੀਦ ਹੈ, ਉਹਨਾਂ ਦੇ ਜਨਮ ਦਿਨਾਂ ਤੇ ਇਹ ਸਰਕਾਰਾਂ ਨੇ ਡਰਾਮੇ ਕੀਤੇ ਆ ਕਿ ਇਹ ਜਿਹੜੀਆਂ ਕੌਮਾਂ ਸ਼ਡਿਊਲਡ ਕਾਸਟ 40-42% ਪੰਜਾਬ ਦੇ ਵਿੱਚ ਹੈ, ਇਹਨਾਂ ਨੂੰ ਐ ਹੋਵੇ ਵੀ ਇਹ ਸਰਕਾਰ ਸਾਡੀ ਹੈ, ਕਿਉਂਕਿ ਅਸੀਂ ਪਿਛਲੀ ਸਰਕਾਰ ਦੇ ਲਾਰੇ ਭੁੱਲ ਜਾਂਦੇ ਹਾਂ।
ਹੁਣ ਇਹਨਾਂ ਨੇ ਵੀ ਕੀ ਕੀਤਾ, ਜਿਹੜੀ ਆ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਫੋਟੋ ਸਾਰੇ ਦਫ਼ਤਰਾਂ 'ਚ ਲਾਈ, ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਉੱਥੇ ਲਾਈ ਕਿ ਇਹ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ ਅਸੀਂ ਇਸ ਸੋਚ ਦੀ ਧਾਰਨੀ ਹੋ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਜਦ ਕਿ ਉਹਨਾਂ ਦੀਆਂ ਘਾਲਣਾ ਜਾਂ ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਾਂ ਤੇ ਇਹ ਸਰਕਾਰ ਬਿਲਕੁਲ ਨਹੀਂ ਚੱਲੀ। ਸਾਡੀ ਜਿਹੜੀ ਹੈ ਇਹ ਸ਼ਡਿਊਲਡ ਕਾਸਟ ਜਾਂ ਪਛੜੇ ਕਬੀਲੇ, ਪਛੜੀਆਂ ਸ਼੍ਰੇਣੀਆਂ ਦੇ ਅਸੀਂ ਲੋਕ ਆ, ਜਿਹੜੇ ਕਿ ਹਰ ਖੇਤਰ ਵਿੱਚ ਕੁਚਲੇ ਪਏ ਆ, ਆਰਥਿਕ ਤੌਰ ਤੇ ਇੰਨੇ ਝੰਬੇ ਪਏ ਆ ਕਿ ਸਰਕਾਰਾਂ, ਇਹ ਰਾਜਨੀਤਿਕ ਪਾਰਟੀਆਂ ਸਾਨੂੰ ਇੱਕ ਘੜੇ ਦੀ ਮੱਛੀ ਸਮਝਦੀਆਂ ਕਿ ਜਦੋਂ ਵੋਟਾਂ ਆਉਂਦੀਆਂ ਉਦੋਂ ਮਹੀਨਾ 6, 2 ਮਹੀਨੇ, 4 ਮਹੀਨੇ ਪਹਿਲਾਂ ਇਹਨਾਂ ਨੂੰ ਕੋਈ ਲਾਲਚ ਦੇ ਦਿਓ ਤੇ ਇਹ ਉਹ ਲਾਲਚ 'ਚ ਫਸ ਜਾਂਦੇ ਆ। ਇਹ ਉਹ ਜਾਲ 'ਚ ਤੇ ਘੜੇ ਦੀ ਮੱਛੀਆਂ ਫੜ ਕੇ ਅਸੀਂ ਉਹਨਾਂ ਤੋਂ ਵੋਟਾਂ ਪਵਾ ਲੈਂਦੇ। ਸੋ ਇਹਨਾਂ ਲੋਕਾਂ ਤੋਂ ਛੁਟਕਾਰਾ ਪਾਉਣ ਵਾਸਤੇ ਜੋ ਅਸੀਂ ਪੰਜਾਬ ਲੈਵਲ ਤੇ ਮੂਵਮੈਂਟ ਚਲਾਈ ਹੈ, ਅੱਜ ਦੇਖੋ, ਪਹਿਲਾਂ ਕਦੇ ਸੀ ਅਖਬਾਰ ਪੰਜਾਬ 'ਚ, ਸਟੇਟ, ਸਾਰੇ ਸੂਬੇ ਦੇ ਵਿੱਚ ਇੱਕ ਛਪਦਾ ਹੁੰਦਾ ਸੀ, ਉਹ ਹਰ ਖਬਰ ਸਾਰੇ ਪੰਜਾਬ 'ਚ ਜਾਂਦੀ ਸੀ। ਹੁਣ ਅਖਬਾਰਾਂ ਦੇ ਵਿੱਚ ਵੀ ਖੇਤਰੀ ਖਬਰਾਂ ਹੈ। ਜੇ ਫਰੀਦਕੋਟ ਹੈ ਤਾਂ ਫਰੀਦਕੋਟ ਦੀ ਖਬਰ ਆਉਂਦੀ ਹੈ, ਜੇ ਉੱਥੇ ਮੋਗੇ ਦਾ ਅਖਬਾਰ ਖੋਲ੍ਹਦੇ ਤਾਂ ਮੋਗੇ ਦੀਆਂ ਖਬਰਾਂ ਆਉਂਦੀਆਂ। ਸੋ ਅੱਜ ਦਾ ਸੋਸ਼ਲ ਮੀਡੀਆ ਰਾਹੀਂ ਅਸੀਂ ਦੁਨੀਆ ਦੇ ਹਰ ਕੋਨੇ ਤੱਕ ਅਸੀਂ ਇਹ ਆਵਾਜ਼ ਲੈ ਗਏ ਕਿ ਪੰਜਾਬ ਦੇ ਵਿੱਚ ਬੇਜ਼ਮੀਨੇ ਕਿਰਤੀ ਲੋਕਾਂ ਦੀ ਹਾਲਤ ਬਹੁਤ ਮੰਦੀ ਹੈ। ਮਰਲਾ ਮਰਲਾ, ਡੇਢ ਡੇਢ ਮਰਲੇ 'ਚ ਕਈ ਕਈ ਪਰਿਵਾਰ ਜੂਨ ਗੁਜ਼ਾਰਾ ਕਰ ਰਹੇ ਆ, ਕਈ ਕਈ ਪੀੜ੍ਹੀਆਂ। ਜੇ ਅਸੀਂ ਮੁੰਡਾ ਵਿਆਹੁਣਾ ਹੋਵੇ ਤਾਂ ਸਾਡੇ ਕੋਲੇ ਤਾਂ ਕੋਈ ਕਮਰਾ ਪਾਉਣ ਨੂੰ ਵੱਖਰੀ ਜਗ੍ਹਾ ਹੈ ਨਹੀਂ। ਸੋ ਇਹ ਲੜਾਈ ਹੈ ਜਿਹੜੀ ਕੱਲੇ ਇੱਥੋਂ ਤੱਕ ਸੀਮਤ ਨਹੀਂ ਹੈ, ਸਾਡੀ ਹੋਂਦ ਦੀ ਲੜਾਈ ਹੈ ਇਹ। ਜੇ ਸਾਡੇ ਕੋਲੇ ਵੀ, ਜੇ ਸਾਡੇ ਜ਼ਿਮੀਂਦਾਰ ਭਰਾਵਾਂ ਕੋਲੇ ਜ਼ਮੀਨਾਂ ਹੈ, ਅਸੀਂ ਵੀ ਪੰਜਾਬ ਦੇ ਜੰਮੇ ਜਾਏ ਆ, ਇੱਥੇ ਹੀ ਅਸੀਂ ਪੰਜਾਬ ਦਾ ਹੀ ਖਾਧਾ ਹੈ। ਕੀ ਗੱਲ, ਸਾਡੇ ਅਧਿਕਾਰ ਇਹਨਾਂ ਜ਼ਮੀਨਾਂ ਤੇ ਨਹੀਂ ਹੈ? ਅਸੀਂ ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਜ਼ਮੀਨ ਦੀਆਂ ਫਰਦਾਂ ਕਢਾਈਆਂ ਔਰ ਉਹ ਫਰਦਾਂ ਕਢਾ ਕੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਔਰ ਉੱਥੇ ਸਾਨੂੰ ਜਦੋਂ ਪਤਾ ਲੱਗਿਆ ਕਿ ਉੱਥੇ ਜਿਹੜੀ ਪੀਏਯੂ ਕੋਲੇ 1220 ਏਕੜ ਜ਼ਮੀਨ ਸੀ, ਉਹਦੀ ਲੀਜ਼ ਵੀ ਜਿਹੜੀ ਆ ਉਹਦਾ ਠੇਕਾ 2021 ਚ ਖਤਮ ਹੋਇਆ ਹੋਇਆ। ਖੇਤੀਬਾੜੀ ਯੂਨੀਵਰਸਿਟੀ ਨੇ ਸਾਨੂੰ ਆਰਟੀਆਈ ਸੂਚਨਾ 'ਚ ਦਿੱਤਾ ਕਿ ਸਾਡਾ ਇੱਥੇ ਕੋਈ ਹੁਣ ਠੇਕਾ ਨਹੀਂ। ਹੁਣ ਸਮਝ ਨਹੀਂ ਆ ਰਹੀ, ਜਾਂ ਤਾਂ ਡਿਪਟੀ ਕਮਿਸ਼ਨਰ ਫਰੀਦਕੋਟ ਵੀ ਸਾਨੂੰ ਭੁਲੇਖੇ 'ਚ ਰੱਖ ਰਿਹਾ ਕਿ ਇਹ ਜ਼ਮੀਨ ਦਾ ਹੁਣ ਵਾਰਸ ਕੌਣ ਹੈ। ਇਹਦਾ ਜਿਹੜਾ ਟਰਸਟ ਹੈ, ਮਾਨਯੋਗ ਸੁਪਰੀਮ ਕੋਰਟ ਨੇ ਵੀ ਭੰਗ ਕੀਤਾ ਹੈ। ਸੋ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਰਾਜਾ ਮਹਾਰਾਜਿਆਂ ਦੀਆਂ ਜ਼ਮੀਨਾਂ ਤੇ ਵੀ ਲੈਂਡ ਸੀਲਿੰਗ ਐਕਟ 1972 ਲਾਗੂ ਕਰੋ, ਕਿਉਂਕਿ ਲੈਂਡ ਸੀਲਿੰਗ ਐਕਟ ਦੇ ਵਿੱਚ 17.5 ਏਕੜ ਜ਼ਮੀਨ ਇੱਕ ਕਿਸਾਨ ਰੱਖ ਸਕਦਾ, ਇੱਕ ਪਰਿਵਾਰ ਰੱਖ ਸਕਦਾ। ਤੇ ਜੇ ਰਾਜੇ ਮਹਾਰਾਜੇ ਦਾ ਕੋਈ ਪਰਿਵਾਰਕ ਮੈਂਬਰ ਕਿਤੇ ਦੂਜੀ, ਤੀਜੀ, ਚੌਥੀ ਪੀੜ੍ਹੀ 'ਚ ਹੈਗਾ, ਉਹ 17.5 ਏਕੜ ਰੱਖੋ, ਬਾਕੀ ਤਾਂ ਇਹਨਾਂ ਲੋਕਾਂ ਨੂੰ ਦਿਓ।
ਔਰ ਜਿੱਥੇ ਇਹਨਾਂ ਦੇ ਰਹਿਣ ਸਹਿਣ ਦੀ ਜਗ੍ਹਾ ਮਿਲੂਗੀ, ਇਹਨਾਂ ਨੂੰ ਰੁਜ਼ਗਾਰ ਮਿਲੂਗਾ ਔਰ ਪੰਜਾਬ ਦਾ ਜਿਹੜਾ ਪੰਜਾਬ ਖੁਸ਼ਹਾਲ ਹੋਊਗਾ। ਇਹ ਲੋਕ ਜਿਨ੍ਹਾਂ ਨੂੰ ਅੱਜ ਇਹ ਨਸ਼ੇੜੀ ਦੱਸਦੇ ਆ, ਇਹਨਾਂ ਨੂੰ ਮਤਲਬ ਅਮਲੀ ਭੰਗੀ ਦੱਸਦੇ ਆ, ਇਹਨਾਂ ਲੋਕਾਂ ਨੂੰ, ਇਹਨਾਂ ਪਰਿਵਾਰਾਂ ਨੂੰ ਜਦੋਂ ਜ਼ਮੀਨ ਦਿੱਤੀ ਜਾਊਗੀ, ਅਸੀਂ ਤਾਂ ਇਹ ਸੋਚਦੇ ਹਾਂ ਵੀ ਜੇ 1 ਕਿੱਲਾ ਵੀ ਜ਼ਮੀਨ ਮਿਲ ਜੇ ਤਾਂ ਉਹਦੇ 'ਚ 4 ਕਨਾਲਾਂ ਜੇ ਕਣਕ ਬੀਜ ਕੇ ਤੇ ਬਾਕੀ 4 ਕਨਾਲਾਂ ਦੇ ਵਿੱਚ ਉਹ ਆਪਦਾ ਜੀਵਨ ਬਸਰ ਕਰ ਸਕਦੇ ਆ ਔਰ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਔਰ ਦੇਖੋ, ਪਿੰਡਾਂ ਦੇ ਵਿੱਚ ਇੰਨੀ ਇੰਨੀ ਥੋੜ੍ਹੀ ਥੋੜ੍ਹੀ ਜਗ੍ਹਾ ਹੈ, ਸਾਡੇ ਕੋਲੇ ਰਹਿਣ ਨੂੰ ਤਾਂ ਜਗ੍ਹਾ ਹੈ ਨਹੀਂ, ਪਸ਼ੂ ਧਨ ਅਸੀਂ ਕਿੱਥੇ ਰੱਖਾਂਗੇ? ਸੋ ਜਿਹੜੇ ਸਾਡੇ ਪਿੰਡ ਹੈ, ਖਾਸ ਕਰਕੇ ਸ਼ਹਿਰਾਂ ਤੋਂ ਦੂਰ ਪਿੰਡ ਹੈ, ਉਹ ਤਾਂ ਦੁੱਧ, ਦਹੀਂ, ਮੱਖਣ ਤੋਂ ਕੋਹਾਂ ਦੂਰ ਪਰਿਵਾਰ ਚਲੇ ਗਏ, ਕਿਉਂਕਿ ਉਹ ਲਤਾੜੇ ਹੀ ਇੰਨੇ ਗਏ, ਕੁਚਲੇ ਹੀ ਇੰਨੇ ਗਏ ਕਿ ਉਹਨਾਂ ਦੀ ਆਰਥਿਕਤਾ ਜਿਹੜੀ ਉਹ ਅਲਾਉ ਨਹੀਂ ਕਰਦੀ ਕਿ ਉਹ ਆਪਦਾ ਕੋਈ ਪਸ਼ੂ ਰੱਖ ਸਕਣ ਜਾਂ ਮਾਲ ਡੰਗਰ ਰੱਖ ਸਕਣ। ਉਹਨਾਂ ਨੂੰ ਪੱਠੇ ਕਿੱਥੋਂ ਪਾਉਣਗੇ ਉਹ? ਸੋ ਸਾਨੂੰ ਤਾਂ ਜੇ ਅਸੀਂ ਖੇਤਾਂ 'ਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਵੀ ਜਲੀਲ ਹੋਣਾ ਪੈਂਦਾ। ਜ਼ਿਮੀਂਦਾਰ ਭਰਾ ਸਾਡੀਆਂ ਬੀਬੀਆਂ ਤੋਂ ਪੱਲੀਆਂ ਦਾਤੀਆਂ ਖੋਹ ਲੈਂਦੇ ਆ। ਸਾਰੇ ਪੰਜਾਬ ਦੀ ਗੱਲ ਹੈ, ਇਕੱਲੇ ਫਰੀਦਕੋਟ ਦੀ ਨਹੀਂ ਹੈ। ਸੋ ਜਿੱਥੇ ਅਸੀਂ 20 ਤਰੀਕ ਨੂੰ ਮੰਗ ਪੱਤਰ ਦੇਣਾ, ਉੱਥੇ ਜ਼ਮੀਨ ਪ੍ਰਾਪਤੀ ਦੇ ਮਾਮਲੇ 'ਚ ਉੱਥੇ ਅਸੀਂ ਨਰੇਗਾ ਮਜ਼ਦੂਰ ਵੀ ਸਾਡੇ ਬਜ਼ੁਰਗ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਭਾਰਤ ਸਰਕਾਰ ਦੀ ਇੱਕ ਸਕੀਮ ਹੈ ਨਰੇਗਾ ਦੀ। ਉਹਦੇ 'ਚ ਕੀ ਹੈ ਕਿ 100 ਦਿਨ ਕੰਮ ਦੇਣਾ, ਉਹ ਦਿਨ ਦੇਣਾ ਕੰਮ ਜਿੰਨਾ ਦਿਨਾਂ 'ਚ ਖੇਤੀ ਦੇ ਵਿੱਚ ਕੰਮ ਨਹੀਂ ਹੈ। ਔਰ ਸਾਡੇ ਉਹਦੇ 'ਚ ਬਜ਼ੁਰਗ ਬੀਬੀਆਂ ਬਹੁਤ ਸਾਰੇ ਰੋਟੀ ਖਾਂਦੇ ਆ ਉਸ ਕੰਮ ਕਰਕੇ। ਤੇ ਅੱਜ ਸਰਕਾਰ ਨੇ ਇੱਕ ਨਵਾਂ ਫਰਮਾਨ ਜਾਰੀ ਕਰਤਾ, ਤੁਗਲਕੀ ਫਰਮਾਨ, ਕਿ 5 ਸਾਲ ਜਿਹੜਾ ਪ੍ਰੋਜੈਕਟ ਹੋ ਗਿਆ, 5 ਸਾਲ ਉੱਤੇ ਕੋਈ ਮਜ਼ਦੂਰ ਕੰਮ ਨਹੀਂ ਕਰੂਗਾ। ਉਹ ਦੇਖੋ, ਪਿੰਡਾਂ 'ਚ ਕੰਮ ਕਿੰਨਾ ਕੁ ਹੁੰਦਾ ਹੈ? ਇਹੀ ਤਾਂ ਕੰਮ ਹੁੰਦਾ ਵੀ ਜੇ ਆ ਮੰਨ ਲਓ ਕਿਸੇ ਵੀ ਕੰਮ ਦੇ ਵਿੱਚ ਜੇ 5-5 ਸਾਲ ਰੁਜ਼ਗਾਰ ਨਾ ਮਿਲਿਆ, ਯਾਰ ਸਾਡੇ ਬਜ਼ੁਰਗ ਮਾੜਾ ਮੋਟਾ ਆਪਦੀ ਦਵਾਈ ਦਾਰੂ ਜੋਗੇ ਇਹ ਪੈਸੇ ਲੈ ਉੱਥੋਂ ਮਿਲਦੇ ਸੀ ਤਾਂ ਆਪਦਾ ਕੋਈ ਖਰਚਾ ਕੱਢ ਲੈਂਦੇ ਸੀ। ਇਹ ਤਾਂ ਲਾਰਾ ਲਾ ਕੇ ਆਏ ਸੀ ਵੀ ਅਸੀਂ 2500 ਪੈਨਸ਼ਨ ਦਿਆਂਗੇ। ਇਹਨਾਂ ਨੇ ਉਹੀ ਬੁਢਾਪਾ ਪੈਨਸ਼ਨ ਵੀ 1500 ਹੈ, ਉਹ ਵੀ ਕਦੇ ਦਿੰਦੇ ਆ, ਕਦੇ ਦਿੰਦੇ ਨਹੀਂ। ਸੋ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਸਰਕਾਰ ਦੀ। ਅਸੀਂ ਕਮਿਸ਼ਨਰ ਨੂੰ ਇਹ ਵੀ ਮੰਗ ਰੱਖਣੀ ਹੈ ਕਿ ਪੰਜਾਬ ਸਰਕਾਰ ਤੱਕ ਸਾਡੀ, ਭਾਰਤ ਸਰਕਾਰ ਤੱਕ ਆਵਾਜ਼ ਜਾਵੇ ਕਿ ਨਰੇਗਾ ਦੇ ਜਿਹੜੇ ਮਜ਼ਦੂਰ ਆ, ਸਾਡੇ ਬੀਬੀਆਂ ਬਜ਼ੁਰਗ ਆ, ਉਹ ਕਸੀਏ ਚੱਕ ਕੇ ਜਦ ਕਿ ਉਹਨਾਂ ਦੇ ਆਰਾਮ ਕਰਨ ਦੀ ਅਵਸਥਾ ਹੁਣ, ਉਹ ਸੇਵਾ ਕਰ ਰਹੇ ਆ ਦੇਸ਼ ਦੀ। ਤੇ ਇਸੇ ਤਰ੍ਹਾਂ ਸਾਨੂੰ ਆ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਹੈ, ਸਾਨੂੰ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਜਿਵੇਂ ਸ਼ਡਿਊਲ ਤੁਸੀਂ ਦਿਓਗੇ, ਅਸੀਂ ਤੁਹਾਡੇ ਕੋਲੇ ਆਵਾਂਗੇ। ਸੁਬਾਹ ਰੱਖ ਲਓ, ਸ਼ਾਮ ਨੂੰ ਰੱਖ ਲਓ, ਥੋੜ੍ਹਾ ਥੋੜ੍ਹਾ ਤੁਸੀਂ ਇਹ ਸਹਿਯੋਗ ਦਿਓ। ਉਹਦੇ ਨਾਲ ਆਪਾਂ 20 ਤਰੀਕ ਨੂੰ 10 ਵਜੇ ਇੱਥੇ ਜਾਮਣਾ ਹੇਠਾਂ ਇਕੱਠੇ ਹੋਵਾਂਗੇ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਚ ਆਓ। ਆਪਾਂ ਡਿਪਟੀ ਕਮਿਸ਼ਨਰ, ਸੌਰੀ, ਕਮਿਸ਼ਨਰ ਫਰੀਦਕੋਟ ਨੂੰ ਇਹ ਮੰਗ ਪੱਤਰ ਦੇਣਾ ਹੈ, ਕਿਉਂਕਿ ਡੀਸੀ ਸਾਹਿਬ ਨੂੰ ਤਾਂ ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਅਸੀਂ ਕਮਿਸ਼ਨਰ ਜਿੰਨੇ ਪੰਜਾਬ 'ਚ ਪੰਜ ਕਮਿਸ਼ਨਰ ਦਫ਼ਤਰ ਆ ਸਾਡੇ, ਉਹਨਾਂ ਨੂੰ ਅਸੀਂ ਇਹ ਮੰਗ ਪੱਤਰ ਦੇਣੇ ਆ ਕਿ ਇਹ ਜਿਹੜੇ ਦੱਬੇ ਕੁਚਲੇ ਲੋਕ ਆ, ਜਿਨ੍ਹਾਂ ਦੀ ਆਰਥਿਕਤਾ ਬਹੁਤ ਮੰਦੀ ਹੈ, ਉਹਨਾਂ ਲੋਕਾਂ ਵੱਲ ਵੀ ਇਹ ਸਰਕਾਰ ਧਿਆਨ ਦੇਵੇ ਤਾਂ ਕਿ ਇਹਨਾਂ ਦਾ ਵੀ ਜਿਹੜਾ ਭਵਿੱਖ ਆ, ਜਿਹੜਾ ਮਾੜਾ ਮੋਟਾ ਇਹਨਾਂ ਨੂੰ ਆਸ ਇਹ ਲੱਗੇ ਕਿ ਸਾਡੇ ਜਿਹੜੀ ਆ ਸਰਕਾਰ ਹੈ, ਇਹ ਸਾਡੇ ਬਾਰੇ ਕੁਝ ਸੋਚਦੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੰਨੀ ਬੇਨਤੀ ਕਰੂੰਗਾ।